ਮੈਂ ਕਿਹਾ ਜੇ ਅਗਰ ਸਾਰੀ ਦੁਨੀਆ ਦੇ ਵਿੱਚ ਅਮਨ, ਸਲਾਮਤੀ, ਭਾਈਚਾਰਾ ਔਰ ਮੁਹੱਬਤ ਬਹਾਲ ਹੋਣੀ ਹੈ ਤਾਂ ਇੱਕੋ ਹੀ ਇੱਕ ਪੈਗਾਮ ਹੈ, ਇੱਕੋ ਹੀ ਇੱਕ ਪੈਗੰਬਰ ਹੈ। ਹੁਣ ਮੈਂ ਪੈਗੰਬਰ ਕਿਉਂ ਕਿਹਾ? ਜਿੰਨੇ ਵੀ ਇਸ ਧਰਤੀ ਦੇ ਉੱਤੇ ਪੈਗੰਬਰ ਆਏ, ਉਹ ਜੋ ਕੁਝ ਆਪ ਦੀ ਬਾਣੀ ਛੱਡ ਕੇ ਗਏ, ਉਹ ਸਾਰੇ ਦੇ ਸਾਰੇ ਪੈਗਾਮ ਰਹਿ ਗਏ। ਲੇਕਿਨ ਜਦ ਵਾਰੀ ਆਈ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ, ਉਸ ਵੇਲੇ ਇਸ ਗੁਰਬਾਣੀ ਨੂੰ ਪ੍ਰਗਟ ਗੁਰਾਂ ਕੀ ਦੇਹ ਕਹਿ ਦਿੱਤਾ ਗਿਆ ਹੈ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਤੇ ਕੱਲੇ ਪੈਗਾਮ ਨਹੀਂ, ਨਾਲ ਪੈਗੰਬਰ ਵੀ ਨੇ। ਸਮਝਣਾ ਹੋਗਾ, ਜੇ ਅਗਰ ਪੈਗੰਬਰ ਸਮਝ ਲਿਆ ਤਾਂ ਗੁਰੂ ਨਾਨਕ ਤੋਂ ਲੈ ਕੇ ਦਸਾਂ ਪਾਤਸ਼ਾਹਾਂ ਉਹਨਾਂ ਦੀ ਦੀਦ ਹੋ ਗਈ ਹੈ। ਜੇ ਅਗਰ ਪੈਗਾਮ ਸਮਝ ਲਿਆ ਤਾਂ ਆਏ ਜ਼ਰੂਰ ਹੋ, ਪਰ ਏਦਾਂ ਰਿਹਾ ਕਿ ਗਿਆ ਕੋਈ ਔਰ ਗਿਆ ਏਦਾਂ ਗਿਆ ਜਿਵੇਂ ਸਮੁੰਦਰ ਦੇ ਵਿੱਚ ਇੱਕ ਸਦਫ ਰਹਿੰਦਾ ਹੈ, ਜਿਸ ਨੂੰ ਸਿੱਪੀ ਬੋਲਦੇ ਆ। ਉਹ ਸਮੁੰਦਰ ਦੇ ਵਿੱਚ ਰਹਿ ਕੇ ਵੀ ਇੱਕ ਕਤਰਾ ਜਲ ਦਾ ਧਾਰਨ ਨਹੀਂ ਕਰਦਾ, ਪੀਂਦਾ ਨਹੀਂ। ਐਦਾਂ ਹੀ ਲੋਕ ਕਦੇ ਜਾਂਦੇ ਨੇ, ਆਪਣੇ ਮਨਾਂ ਦੇ ਵਿੱਚ ਨਫ਼ਰਤ ਲੈ ਕੇ ਵਹਿ ਜਾਂਦੇ ਨੇ ਔਰ ਉਸ ਦਾ ਰਿਜ਼ਲਟ ਇਹ ਨਿਕਲਦਾ ਹੈ ਕਿ ਇਸ ਤਰ੍ਹਾਂ ਜਿੱਥੇ ਇੱਥੇ ਆਪਾਂ ਆਏ ਆ, ਉਹਨਾਂ ਦਾ ਕੋਈ ਰਿਜ਼ਲਟ ਉਹਨਾਂ ਦੇ ਸਾਹਮਣੇ ਨਹੀਂ ਆਉਂਦਾ।